ਹਾਲ ਹੀ ਵਿੱਚ ਆਈ ਇੱਕ ਰਿਪੋਰਟ ਮੁਤਾਬਕ ਦੋ ਹਜ਼ਾਰ ਇੱਕੀ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਸਾਡੀ ਇਨਕਮ ਜਿੱਥੇ ਚਾਰ ਪਰਸੈਂਟ ਵਧੀ ਹੈ, ਉੱਥੇ ਹੀ ਇਨਫਲੇਸ਼ਨ ਛੇ ਪਰਸੈਂਟ ਵਧੀ ਹੈ, ਯਾਨੀ ਕਿ ਡਾਲਰ ਦੀ ਪਰਚੇਜ਼ਿੰਗ ਪਾਵਰ ਦਿਨ ਪ੍ਰਤੀ ਦਿਨ ਘਟਦੀ ਜਾ ਰਹੀ ਹੈ। ਇਸ ਦਾ ਮਤਲਬ ਕਿ ਅਸੀਂ ਆਪਣਾ ਹੱਥ ਖਿੱਚ ਕੇ ਅੱਜਕੱਲ ਖਰਚਾ ਕਰ ਰਹੇ ਹਾਂ। ਇਸ ਚੀਜ਼ ਨੂੰ ਕਹਿੰਦੇ ਨੇ ਮੀ ਸੈਸੈਸ਼ਨ। ਅੱਜ ਅਸੀਂ ਵਿੱਤੀ ਮਾਹਿਰ ਨੀਰਜ ਮੋਂਗਾ ਦੇ ਨਾਲ ਗੱਲ ਕਰਾਂਗੇ ਕਿ ਮੀ ਸੈਸੈਸ਼ਨ ਕੀ ਹੁੰਦਾ ਹੈ। ਨੀਰਜ ਜੀ, ਤੁਹਾਡਾ ਸਵਾਗਤ ਹੈ।
Thank you for having me.
Neeraj ji, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ recession ਔਰ ਮੀ ਸੈਸੈਸ਼ਨ ਕੀ ਹੁੰਦਾ ਹੈ?
Recession ਕਹਿਣ ਦਾ ਮਤਲਬ ਹੈ ਤੁਹਾਡੀ ਮੰਦੀ ਆਈ ਹੈ ਤੇ ਤੁਹਾਡਾ ਜਿਹੜਾ ਬਿਜ਼ਨਸ ਇਕਨੋਮੀ ਹੈ, ਉਹ ਫੈਲਣ ਦੀ ਬਜਾਏ, ਵੱਡੀ ਹੋਣ ਦੀ ਬਜਾਏ ਹੁਣ ਘਟ ਰਹੀ ਹੈ।
ਔਰ ਮੀ ਸੈਸੈਸ਼ਨ ਕੀ ਹੋਇਆ ਫਿਰ?
ਮੀ ਸੈਸੈਸ਼ਨ ਤੇ ਹੋਇਆ, ਤੁਸੀਂ ਉਹ ਇੰਗਲਿਸ਼ ਦਾ ਵਰਡ ਹੋ ਗਿਆ ਵੀ ਜਿਵੇਂ ਸੀਜ਼ ਜਿਹੜਾ ਵਰਡ ਹੁੰਦਾ ਹੈ ਟੂ ਸਟਾਪ, ਤੇ ਮੀ ਸੈਸੈਸ਼ਨ ਹੋ ਰਿਹਾ ਜਿਵੇਂ ਲੋਕਾਂ 'ਚ ਇਨਕਮ ਘੱਟ ਹੈ, ਇਨਫਲੇਸ਼ਨ ਬਹੁਤ ਵੱਧ ਰਹੀ ਹੈ, ਖਰਚੇ ਬਹੁਤ ਵੱਧ ਗਏ ਨੇ, ਤੇ ਲ- ਜਿਹੜੇ ਲੋਕਲ ਜਨਰਲ ਪੋਪੂਲੇਸ਼ਨ ਹੈ, ਉਹਨਾਂ ਨੂੰ ਹੁਣ ਚੋਇਸ ਕਰਨੀ ਪੈ ਰਹੀ ਹੈ ਕਿ ਉਹ ਗਰੋਸਰੀ 'ਚ ਪੈਸਾ ਖਰਚਣ, ਗੈਸ 'ਚ ਪੈਸਾ ਖਰਚਣ, ਟਰੈਵਲ 'ਚ ਪੈਸਾ ਖਰਚਣ। ਡਿਪੈਂਡਿੰਗ ਔਨ ਉਹ ਕਿੱਥੇ ਆਪਣਾ ਪੈਸਾ ਰੀਅਲੋਕੇਟ ਕਰਦੇ ਨੇ, ਉਸ ਹਿਸਾਬ ਨਾਲ ਤੁਸੀਂ ਕਹਿ ਸਕਦੇ ਹੋ ਕਿ ਸਾਡਾ ਮੀ ਸੈਸੈਸ਼ਨ ਹੋ ਰਿਹਾ, ਅਸੀਂ ਆਪਣੇ ਆਪ ਆਪਣਾ ਖਰਚਾ ਘੱਟ ਕਰ ਰਹੇ ਹਾਂ।
ਸੋ ਮੀ ਸੈਸੈਸ਼ਨ ਦੇ ਸਾਡੇ ਸਾਰਿਆਂ ਤੇ ਕੀ ਇਫੈਕਟ ਹੋ ਰਿਹਾ? ਤੁਹਾਨੂੰ ਲੱਗ ਰਿਹਾ ਕਿ ਕਿਸੇ ਤਰੀਕੇ ਨਾਲ ਅਸੀਂ ਕਿਤੋਂ ਹੱਥ ਖਿੱਚ ਕੇ ਖਰਚਾ ਕਰ ਰਹੇ ਹਾਂ ਔਰ ਕਿਸੇ ਚੀਜ਼ 'ਚ ਖਰਚਾ ਜ਼ਿਆਦਾ ਹੋ ਰਿਹਾ ਹੈ?
ਜਿਹੜਾ ਸਾਡਾ ਸਭ ਤੋਂ ਵੱਡਾ ਖਰਚਾ ਹੈ, ਅਰਾਊਂਡ ਸਤਾਰਾਂ ਪਰਸੈਂਟ ਆਫ ਸਾਡਾ ਐਕਸਪੈਂਡੀਚਰ, ਜੇ ਤੁਸੀਂ ਕੰਜ਼ਿਊਮਰ ਪ੍ਰਾਈਸ ਇੰਡੈਕਸ ਵਿੱਚ ਦੇਖੋ ਤੇ ਉਹ ਫੂਡ ਰਿਲੇਟਡ ਹੈਗਾ, ਤੇ ਅਰਾਊਂਡ ਤੀਹ ਪਰਸੈਂਟ ਸਾਡਾ ਐਕਸਪੈਂਡੀਚਰ ਸ਼ੈਲਟਰ, ਸਾਡਾ ਘਰ ਘਰ-ਬਾਰ ਰਿਲੇਟਡ ਹੈਗਾ, ਤੇ ਅਨਦਰ ਪੱਚੀ ਪਰਸੈਂਟ ਰਿਲੇਟਡ ਟੂ ਸਾਡਾ ਟਰਾਂਸਪੋਰਟੇਸ਼ਨ ਐਂਡ ਡੇਲੀ ਲਿਵਿੰਗ, ਜਿਵੇਂ ਤੁਸੀਂ ਯੂਟਿਲਿਟੀਜ਼ ਦੇ ਬਿੱਲ ਵਗੈਰਾ ਦੇਖ ਲਓ, ਤੇ ਐਜੂਕੇਸ਼ਨ ਦਾ ਹੈਗਾ। ਤੇ ਆਲਮੋਸਟ ਤੁਸੀਂ ਜੇ ਅੱਸੀ ਪਰਸੈਂਟ ਦਾ ਆਪਣਾ ਖਰਚਾ ਦੇਖੋ ਤੇ ਹਰ ਬੰਦਾ ਇਸ ਦੇ ਥਰੂ ਜਾ ਰਿਹਾ ਹੈ, ਸਾਰਾ ਖਰਚਾ ਵਧਿਆ ਹੋਇਆ ਹੈ, ਹਾਲਾਂਕਿ ਇਨਫਲੇਸ਼ਨ ਦਾ ਰੇਟ ਘੱਟ ਹੋ ਰਿਹਾ ਹੈ। ਰੀਸੈਂਟਲੀ ਅਸੀਂ ਦੇਖਿਆ ਕਿ ਇਨਫਲੇਸ਼ਨ ਦਾ ਰੇਟ ਘੱਟ ਹੋ ਰਿਹਾ ਹੈ, ਇਨਫਲੇਸ਼ਨ ਨੈਗੇਟਿਵ ਨਹੀਂ ਹੈਗੀ। ਇੰਸਟੈਡ ਆਫ ਚੀਜ਼ਾਂ ਦਾ ਤੱਕ, ਅ, ਦਸ ਪਰਸੈਂਟ ਉੱਪਰ ਜਾਣ ਦੀ ਬਜਾਏ ਉਹਨੂੰ ਸੱਤ ਪਰਸੈਂਟ ਉੱਪਰ ਜਾ ਰਹੀ ਹੈ ਜਾਂ ਪੰਜ ਪਰਸੈਂਟ ਉੱਪਰ ਜਾ ਰਹੀ ਹੈ, ਤੇ ਜਿਹੜਾ ਸਾਡਾ ਰੇਟ ਹੈ ਪ੍ਰਾਈਸ ਵਧਣ ਦਾ, ਉਹ ਘਟਿਆ ਹੈ। ਈਅਰ ਔਨ ਈਅਰ ਮੌਰਗੇਜ ਦੀ ਜਿਹੜੀ ਇੰਟਰਸਟ ਕਾਸਟ ਹੈ, because rates ਵੱਧ ਗਏ ਨੇ, ਉਹ ਇੰਟਰਸਟ ਕਾਸਟ ਇੱਕੀ ਪਰਸੈਂਟ ਵੱਧ ਗਈ ਹੈ। ਹਰ ਘਰ ਦਾ ਸਭ ਤੋਂ ਬੜਾ ਐਕਸਪੈਂਡੀਚਰ ਹੀ ਮਾਰਗੇਜ ਦੀ ਪੇਮੈਂਟ ਹੁੰਦੀ ਹੈ, ਤੇ ਮਾਰਗੇਜ ਪੇਮੈਂਟ ਦਾ ਸਭ ਤੋਂ ਬੜਾ ਕੰਪੋਨੈਂਟ ਇੰਟਰਸਟ ਹੁੰਦਾ ਹੈ, ਕਿਉਂਕਿ ਜਿਨ੍ਹਾਂ ਨੇ ਵੀ ਪਿਛਲੇ ਪੰਜ ਦਸ ਸਾਲ ਵਿੱਚ ਘਰ ਲਿੱਤੇ ਨੇ, ਉਹ ਪਹਿਲੇ ਇੰਟਰਸਟ ਪੇ ਕਰਦੇ ਨੇ, ਫਿਰ ਪ੍ਰਿੰਸੀਪਲ ਪੇ ਕਰਦੇ ਨੇ।
ਕਿਹੜੀ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਵਿੱਚ ਅਸੀਂ ਇਨਵੈਸਟਮੈਂਟ ਕਰ ਸਕਦੇ ਹਾਂ, ਜਾਂ ਤੁਹਾਨੂੰ ਲੱਗਦਾ ਕਿ ਸਮਾਰਟ ਇਨਵੈਸਟਮੈਂਟ ਹੋ ਸਕਦੀ ਹੈ ਕਿਸੇ ਤਰੀਕੇ ਨਾਲ, ਜਿਸ ਰਾਹੀਂ ਅਸੀਂ ਪੈਸੇ ਬਚਾ ਸਕਦੇ ਹਾਂ ਜਾਂ ਕੁਝ ਸੇਵਿੰਗਸ ਕਰ ਸਕਦੇ ਹਾਂ?
ਤਿੰਨ ਚਾਰ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸੋਲੂਸ਼ਨਸ ਇਕੱਠੇ ਕਰਨੇ ਪੈਣਗੇ। ਜਿਹੜਾ ਇੰਡੀਵਿਜੂਅਲ ਲੈਵਲ ਤੇ ਬੰਦਾ ਹੈ, ਉਹ ਤੇ ਸਿਰਫ ਆਪਣੇ ਆਪ ਨੂੰ ਤੇ ਆਪਣੇ ਬਿਹੇਵੀਅਰ ਨੂੰ ਕੰਟਰੋਲ ਕਰ ਸਕਦਾ ਹੈ, ਤੇ ਉਹ ਜਿਵੇਂ ਉਹਨਾਂ ਨੇ ਆਪਣੀ ਐਕਸਪੈਂਡੀਚਰ ਘੱਟ ਕੀਤਾ ਹੈ ਤੇ ਆਪਣੇ ਆਪ ਨੂੰ ਰੀਸਕਿਲ ਕਰਕੇ, ਆਪਣੇ 'ਚ ਹੋਰ ਇਨਵੈਸਟਮੈਂਟ ਕਰਕੇ ਉਹਨਾਂ ਨੂੰ ਆਪਣੀ ਇਨਕਮ ਵਧਾਣੀ, right? So that is one way. Other thing is ਕਿ ਜਿਹੜਾ ਸਾਡਾ ਸੈਂਟਰਲ ਬੈਂਕ ਹੈ, ਉਹ ਇਕਨੋਮੀ 'ਚ ਐਗਰੀਗੇਟ ਡਿਮਾਂਡ, ਜੇ ਇਹਨੂੰ ਐਗਰੀਗੇਟ ਡਿਮਾਂਡ ਕਹਿੰਦੇ ਨੇ, ਪੂਰੀ ਇਕਨੋਮੀ 'ਚ ਡਿਮਾਂਡ ਜਿੰਨੀ ਸਪਲਾਈ ਹੈ ਉਸ ਤੋਂ ਜ਼ਿਆਦਾ ਹੈ, ਇਸ ਲਈ ਪ੍ਰਾਈਸਿਸ ਵਧ ਰਹੇ ਨੇ। ਤੇ ਐਗਰੀਗੇਟ ਡਿਮਾਂਡ ਜਿਹੜੀ ਵਧ ਰਹੀ ਹੈ, ਉਹਦਾ ਬਹੁਤ ਇਹ ਵੀ ਰੀਜ਼ਨ ਹੈਗਾ ਹੈ ਕਿ ਕੋਵਿਡ ਤੋਂ ਬਾਅਦ ਅਚਾਨਕ ਕੈਨੇਡਾ 'ਚ around one to one and half million extra immigrants, students, temporary workers ਉਹ ਸਭ ਆ ਗਏ। ਹੁਣ ਗਵਰਨਮੈਂਟ ਉਹਨਾਂ ਦੇ ਵੀ ਕੰਟਰੋਲ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਜਿਹੜਾ ਪ੍ਰੈਸ਼ਰ ਪੈ ਰਿਹਾ ਸਿਸਟਮ ਤੇ, ਉਹ ਪੈਣਾ ਘੱਟ ਹੋਏ। ਉਹਨੂੰ ਵੀ ਬਾਰਾਂ ਤੋਂ ਅਠਾਰਾਂ ਮਹੀਨੇ ਲੱਗਣਗੇ ਉਹਨੂੰ ਸਲੋਲੀ ਰੋਲ ਆਊਟ ਕਰਨ ਵਿੱਚ। ਤੀਸਰਾ, ਜਿਵੇਂ ਇੰਟਰਸਟ ਰੇਟ ਵਧ ਰਿਹਾ ਹੈ, ਉਹਦੇ 'ਚ ਡਿਮਾਂਡ ਘੱਟ ਹੋਏਗੀ, ਲੋਕੀ ਘੱਟ ਗੱਡੀ, ਨਵੀਆਂ ਗੱਡੀਆਂ ਖਰੀਦਣਗੇ, ਵੱਡੇ ਵੱਡੇ ਘਰ ਦੀ ਬਜਾਏ ਛੋਟਾ ਘਰ ਲੈਣਗੇ ਜਾਂ ਘਰਾਂ ਦਾ ਅ, ਜਿਹੜਾ ਪਰਚੇਜ਼ਿੰਗ ਡਿਸੀਜਨ ਹੈ ਉਹ ਪੋਸਟਪੋਨ ਕਰਨਗੇ, ਉਹਦੇ ਤੋਂ ਡਿਮਾਂਡ ਘੱਟ ਹੋਏਗੀ। ਤੇ ਸਭ ਮਿਲਾ ਜੁਲਾ ਕੇ ਇਹਨਾਂ ਸਭ ਚੀਜ਼ਾਂ ਦੀ ਜ਼ਰੂਰਤ ਹੈ। ਸੇਵਿੰਗ ਤੇ ਇਸ ਚੀਜ਼ ਦਾ ਸੋਲੂਸ਼ਨ ਨਹੀਂ ਹੈਗਾ। ਜਿਹੜਾ ਬੰਦਾ ਸੇਵ ਕਰਕੇ ਪਹਿਲੇ ਤੇ ਇਨਕਮ ਵਧਾਏਗਾ ਤੇ ਸੇਵ ਕਰੇਗਾ ਨਾ।
ਸੋ ਫਿਰ ਤੁਹਾਨੂੰ ਲੱਗਦਾ ਹੈ ਕਿ ਅਪਸਕਿਲਿੰਗ ਇੱਕ ਅੱਛਾ ਆਪਸ਼ਨ ਹੈ ਤਾਂ ਕਿ ਨਾ ਸਿਰਫ ਸਾਡੀ ਇਨਕਮ ਆਂਦੀ ਰਹੇ, ਬਲਕਿ ਅਸੀਂ ਕੈਨੇਡੀਅਨ ਜੌਬ ਮਾਰਕੀਟ ਵਿੱਚ ਵੀ ਬਣੇ ਰਹੀਏ?
Because you have to go back to the basics, and I think the most important mecessation is, ਜਿਹੜੀ ਚੀਜ਼ ਰੁਕਣੀ ਨਹੀਂ ਚਾਹੀਦੀ ਹੈ, ਉਹ ਹੈ ਕਿ ਬੰਦਾ ਆਪਣੇ 'ਚ ਕੰਟੀਨਿਊਸਲੀ ਇਨਵੈਸਟ ਕਰਕੇ ਆਪਣੇ ਆਪ ਨੂੰ ਅਪ ਅਪਸਕਿਲ ਕਰਦਾ ਰਹੇ। ਬਾਕੀ ਹਰ ਚੀਜ਼ mecessation is okay, ਲੇਕਿਨ ਜਦ ਤੁਸੀਂ ਆਪਣੀ ਅਪਸਕਿਲਿੰਗ ਰੋਕ ਲੋਗੇ ਤਾਂ ਜ਼ਿੰਦਗੀ ਤੇ ਇੱਕਦਮ ਰੁਕ ਜਾਏਗੀ।